ਦੀਨ ਲਿਖਦੇ ਆ ਕਿ ਗੁਰੂ ਨਾਨਕ ਪਾਤਸ਼ਾਹ ਬਗਦਾਦ ਦੀ ਧਰਤੀ ਦੇ ਉੱਪਰ ਵਿਰਾਜਮਾਨ ਨੇ ਤੇ ਬਗਦਾਦ ਦੀ ਧਰਤੀ ਤੇ ਜਦੋਂ ਪਾਤਸ਼ਾਹ ਵਿਰਾਜਮਾਨ ਹੈ ਤੇ ਉੱਥੇ ਬਹੁਤ ਸਾਰੇ ਗੁਰੂ ਨਾਨਕ ਦੀ ਸੰਗਤ ਕਰਨ ਵਾਸਤੇ ਆਉਂਦੇ ਆ। ਉਹਨਾਂ ਵਿੱਚ ਬਹੁਤ ਸਾਰੇ ਇਸਲਾਮ ਨੂੰ ਮੰਨਣ ਵਾਲੇ ਮੁਸਲਮਾਨ, ਉਹ ਵੀ ਗੁਰੂ ਨਾਨਕ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਮਹਾਰਾਜ ਜੀ ਦੇ ਦਰ ਦੀ ਸੰਗਤ ਕਰਨ ਵਾਸਤੇ ਆਇਆ ਕਰਦੇ ਸੀ, ਕਿਉਂਕਿ ਜੀਵਨ ਤਾਂ ਸਾਹਿਬ ਦਾ ਬੜਾ ਲਮੇਰਾ ਹੈ। ਆਪਾਂ ਵਿੱਚੋਂ ਟਿਊਕ ਮਾਤਰ, ਮੇਰੇ ਤੋਂ ਬਾਅਦ ਸਾਡੇ ਗਿਆਨੀ ਜੀ, ਗਿਆਨੀ ਹਰਜੀਤ ਸਿੰਘ ਜੀ, ਉਹਨਾਂ ਵਿਚਾਰ ਕਰਨੀ ਹੈ। ਇਸ ਕਰਕੇ ਮੈਂ ਬਿਲਕੁਲ ਸੰਖੇਪ ਬੇਨਤੀ ਕਰ ਰਿਹਾ। ਜਗਤ ਗੁਰੂ ਨਾਨਕ ਦੇ ਪਾਤਸ਼ਾਹ ਜੀ ਦੇ ਪਾਵਨ ਦਰਬਾਰ ਵਿੱਚ ਇੱਕ ਬੀਬੀ ਸਲੀਮਾ ਦਾ ਉਹਨਾਂ ਨੇ ਜ਼ਿਕਰ ਕੀਤਾ, ਬੁਰਕਾ ਪਾ ਕੇ ਰੋਜ਼ ਗੁਰੂ ਨਾਨਕ ਦੇ ਘਰ ਦੀ ਸੰਗਤ ਕਰਨ ਵਾਸਤੇ ਆਉਂਦੀ। ਉਹ ਪਿੱਛੇ ਬੈਠ ਜਾਂਦੀ ਹੈ ਰੋਜ਼। ਉਹ ਜਦੋਂ ਪਾਤਸ਼ਾਹ ਦੇ ਪਾਵਨ ਦਰਬਾਰ ਵਿੱਚ ਉਹਨੇ ਨੇਮ ਨਾਲ ਆਉਣਾ, ਇੱਕ ਦਿਨ ਸਤਿਗੁਰੂ ਕਹਿੰਦੇ ਆ ਵੀ ਇਹਨੂੰ ਸਲੀਮਾ ਨੂੰ ਬੁਲਾਓ ਸਾਡੇ ਕੋਲ। ਜਦੋਂ ਪਾਤਸ਼ਾਹ ਜੀ ਦੇ ਕੋਲ ਬੁਲਾਇਆ ਗਿਆ, ਸਲੀਮਾ ਨੂੰ ਆਖਣ ਲੱਗੇ ਵੀ ਸਲੀਮਾ, ਹੁਣ ਤੂੰ ਵਾਪਸ ਘਰ ਚਲੀ ਜਾ। ਜਦੋਂ ਮਹਾਰਾਜ ਗੁਰੂ ਨਾਨਕ ਉਹਨੂੰ ਜਾਣ ਬਾਬਤ ਕਹਿੰਦੇ ਆ ਤੇ ਉਹ ਅੱਗੋਂ ਬੇਨਤੀ ਕਰਕੇ ਕਹਿੰਦੀ ਹੈ, ਹਾਂ ਮੈਨੂੰ ਵੀ ਇੰਜ ਲੱਗਦਾ ਮੈਨੂੰ ਘਰ ਜਾਣਾ ਚਾਹੀਦਾ, ਕਿਉਂਕਿ ਮੈਨੂੰ ਇਸ ਤਰ੍ਹਾਂ ਪ੍ਰਤੀਤ ਹੋਇਆ ਮੇਰੇ ਖਵੰਦ, ਮੇਰੇ ਪਤੀ ਘਰ ਆ ਗਏ ਹਨ। ਸਾਧ ਸੰਗਤ, ਹੁਣ ਮਹਾਰਾਜ ਜੀ ਦੇ ਪਾਵਨ ਦਰਬਾਰ ਦੀ ਸੰਗਤ ਕਰਕੇ ਗੁਰੂ ਨਾਨਕ ਦੇ ਪਵਿੱਤਰ ਚਰਨਾਂ ਦੇ ਵਿੱਚ ਸੀਸ ਨਿਵਾ ਕੇ ਉਹਨੂੰ ਆਉਣ ਵਾਲੇ ਸਮੇਂ ਦਾ ਪਤਾ ਲੱਗ ਜਾਂਦਾ ਸੀ ਵੀ ਕੀ ਵਾਪਰਨ ਵਾਲਾ ਹੈ ਤੇ ਕੀ ਵਾਪਰ ਚੁੱਕਾ। ਉਹਨੂੰ ਇਸ ਗੱਲ ਦੀ ਸਮਝ ਆ ਗਈ। ਜਦੋਂ ਪਾਤਸ਼ਾਹ ਗੁਰੂ ਨਾਨਕ ਸਾਹਿਬ ਆਪਣੇ ਮੁਖਾਰ ਬਿੰਦ ਚੋਂ ਬਚਨ ਕਰਕੇ ਉਹਨੂੰ ਜਾਣ ਬਾਬਤ ਕਹਿੰਦੇ ਆ, ਉਹ ਕਹਿੰਦੀ ਹਾਂ ਮੈਨੂੰ ਜਾਣਾ ਚਾਹੀਦਾ ਹੈ। ਪਾਤਸ਼ਾਹ ਕਹਿੰਦੇ ਜਿਹੜੀ ਅੱਜ ਪਾਵਰ, ਜਿਹੜੀ ਅੱਜ ਤਾਕਤ ਤੇਰੇ ਵਿੱਚ ਆਈ ਹੈ, ਇਹਨੂੰ ਇਹ ਅਜਾਰਖ ਹੈ, ਜਰੀ ਨਹੀਂ ਜਾਂਦੀ, ਪਰ ਇਹਨੂੰ ਜਰ ਜ਼ਰੂਰ ਲਈ, ਕਿਉਂਕਿ ਜਦੋਂ ਆਉਣ ਵਾਲੇ ਸਮੇਂ ਦੇ ਬਾਬਤ ਪਤਾ ਲੱਗਣ ਲੱਗ ਜਾਏ ਜੀ ਤੇ ਫਿਰ ਮਨੁੱਖ ਭੁੱਲ ਜਾਂਦਾ ਸਭ ਕੁਝ, ਕਿੱਥੇ ਜਰਿਆ ਜਾਂਦਾ। ਉਹ ਚਲੀ ਗਈ। ਜਦੋਂ ਉਹ ਘਰ ਗਈ ਤੇ ਉਹਦਾ ਪਤੀ ਹੈ ਜੀ, ਉਹ ਉਹਨਾਂ ਸਮਿਆਂ ਦੇ ਵਿੱਚ ਵਪਾਰ ਕਰਿਆ ਕਰਦਾ ਸੀ, ਊਠਾਂ ਦਾ ਵਪਾਰ। ਵੱਖ-ਵੱਖ ਦੇਸ਼ਾਂ ਵਿੱਚ ਉਹਨੇ ਜਾਣਾ, ਵੱਖ-ਵੱਖ ਦੇਸ਼ਾਂ ਦੇ ਵਿੱਚ ਜਿਵੇਂ ਕਿਤੇ ਸਮਾਂ ਬਣਦਾ ਊਠ ਵੇਚਣੇ ਤੇ ਫਿਰ ਵਾਪਸ ਘਰ ਆ ਜਾਣਾ। ਉਹ ਇੱਕ ਦਿਨ ਜਦੋਂ ਆਪਣੇ ਘਰ ਤੋਂ ਗਿਆ ਤੇ ਜਾਂਦਿਆਂ ਵਕਤ ਉਹਨੇ ਕੀ ਵੇਖਿਆ ਸਾਧ ਸੰਗਤ, ਉਹਦੇ ਊਠ ਕਿਸੇ ਕਿਰਸਾਨ ਦੇ ਖੇਤ ਵਿੱਚ ਗਏ। ਉਹਦੇ ਊਠਾਂ ਨੇ ਕਿਰਸਾਨਾਂ ਦੀਆਂ ਫਸਲਾਂ ਉਜਾੜ ਦਿੱਤੀਆਂ। ਜਦੋਂ ਫਸਲਾਂ ਉਜਾੜੀਆਂ, ਕਿਰਸਾਨ ਆ ਗਏ। ਉਹਨਾਂ ਗੁੱਸੇ ਵਿੱਚ ਆ ਕੇ ਪੱਥਰ ਚੁੱਕਿਆ ਤੇ ਸਾਧ ਸੰਗਤ ਊਠਾਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ ਤੇ ਉਸ ਵਕਤ ਉੱਥੇ ਇੱਕ ਊਠ ਦੀ ਉੱਥੇ ਮੌਤ ਹੋ ਗਈ। ਜਦੋਂ ਮੌਤ ਹੋਈ, ਉਹਨੇ ਉਹੀ ਪੱਥਰ ਚੱਕਿਆ, ਪੱਥਰ ਚੱਕਣ ਤੋਂ ਬਾਅਦ ਉਸ ਕਿਰਸਾਨ ਨੂੰ ਮਾਰਿਆ ਤੇ ਕਿਰਸਾਨ ਦੀ ਮੌਤ ਹੋ ਗਈ। ਮਿਸਰ ਦੇਸ਼ ਦੀ ਇਹ ਘਟਨਾ। ਜਦੋਂ ਮੌਤ ਹੋਈ, ਆਪਾਂ ਅਰਬ ਕੰਟਰੀਆਂ ਬਾਬਤ ਜਾਣਦੇ ਹਾਂ ਵੀ ਸਖਤ ਕਾਨੂੰਨ ਹੈ ਜੀ, ਜੇ ਕਿਸੇ ਦਾ ਕਤਲ ਕਰਾਂਗੇ, ਖੂਨ ਕਰਾਂਗੇ ਤੇ ਫਿਰ ਉਹਦੀ ਸਜ਼ਾ ਬੜੀ ਭੈੜੀ। ਜਦੋਂ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਪੇਸ਼ ਕਰਨ ਤੇ ਸਜ਼ਾ ਹੋਈ ਵੀ ਸਜ਼ਾ ਇਹ ਮੌਤ, ਖੂਨ ਕੀਤਾ ਤੇ ਇਹਨੂੰ ਵੀ ਬਦਲੇ ਵਿੱਚ ਮੌਤ ਦੇ ਘਾਟ ਉਤਾਰ। ਅਦਾਲਤ ਦੇ ਵਿੱਚ ਖੜਾ ਹੋਇਆ ਉਹ ਜਦੋਂ ਜੱਜ ਦਾ ਫੈਸਲਾ ਸੁਣਦਾ ਹੈ, ਇੱਕ ਵਾਰੀ ਖਾਮੋਸ਼ੀ, ਚਿਹਰਾ ਮੁਰਝਾ ਜਾਂਦਾ ਹੈ ਤੇ ਅੱਗੋਂ ਨਾਲ ਹੀ ਜੱਜ ਫੈਸਲਾ ਸੁਣਾਉਂਦਾ ਹੈ, ਜੇ ਤੈਨੂੰ ਮੌਤ ਕਬੂਲ ਨਹੀਂ ਤੇ ਤੂੰ ਜਿੰਨਾ ਇਹਨਾਂ ਦਾ ਨੁਕਸਾਨ ਕੀਤਾ ਉਹਦੇ ਬਦਲੇ ਵਿੱਚ ਪੈਸੇ ਦੇ ਦੇ, ਪੈਸੇ ਦੇ ਦੇ ਤੇ ਤੂੰ ਇੱਥੋਂ ਚਲਿਆ ਜਾ, ਤੇਰੀ ਜ਼ਿੰਦਗੀ ਬਖਸ਼ ਦਿੱਤੀ ਜਾਏ। ਸਾਧ ਸੰਗਤ, ਉਹ ਉੱਥੇ ਜਦੋਂ ਪੈਸਿਆਂ ਬਾਬਤ ਸੁਣਦਾ ਤੇ ਅੰਦਰ ਵਿਚਾਰ ਚੱਲਦੇ ਆ, ਮਨਾ ਇਹਨਾਂ ਰਕਮ ਬਹੁਤ ਵੱਡੀ ਰੱਖੀ ਹੈ ਤੇ ਇੰਨੀ ਰਕਮ ਦਾ ਪ੍ਰਬੰਧ ਨਹੀਂ ਹੋ ਸਕਦਾ। ਜਦੋਂ ਅੰਦਰ ਚਿੰਤਾ ਪੈਦਾ ਹੋਈ ਵੀ ਇੰਨੀ ਰਕਮ ਲੈ ਕੇ ਕਿੱਥੋਂ ਆਵਾਂ, ਨਾਲ ਹੀ ਜੱਜ ਅਗਲਾ ਫੈਸਲਾ ਸੁਣਾਉਂਦਾ ਹੈ ਵੀ ਜੇ ਤੇਰੇ ਕੋਲੇ ਇਸ ਵਕਤ ਇੰਨੀ ਰਕਮ ਦੇਣ ਵਾਸਤੇ ਨਹੀਂ ਤੇ ਤੈਨੂੰ 15 ਕੁ ਦਿਨਾਂ ਦਾ ਵਕਤ ਦਿੱਤਾ, ਤੂੰ ਇਹਦੇ ਵਿੱਚ ਪ੍ਰਬੰਧ ਕਰਕੇ ਲੈ ਆ, ਪਰ ਆਪਣੀ ਥਾਂ ਤੇ ਇੱਕ ਜਾਮਣ ਜ਼ਰੂਰ ਦੇ, ਜਾਮਨੀ ਦੇ ਕੇ ਜਾ, ਫਿਰ ਭੇਜਾਂਗੇ ਤੈਨੂੰ। ਹੁਣ ਤਿੰਨੇ ਗੱਲਾਂ ਉਹਦੇ ਸਾਹਮਣੇ ਸੀ। ਪਹਿਲਾ, ਖੂਨ ਦਾ ਬਦਲਾ ਖੂਨ। ਦੂਜੀ, ਜੇ ਖੂਨ ਮਰਨਾ ਨਹੀਂ ਚਾਹੁੰਦਾ, ਮੌਤ ਕਬੂਲ ਨਹੀਂ, ਤੇ ਫਿਰ ਇਹਦੇ ਬਦਲੇ ਵਿੱਚ ਪੈਸੇ ਦੇ। ਜੇ ਪੈਸੇ ਇਸ ਵਕਤ ਹੈ ਨਹੀਂ ਤੇ ਪੈਸਿਆਂ ਦਾ ਪ੍ਰਬੰਧ ਕਰਨ ਵਾਸਤੇ ਸਮਾਂ ਹੈ, ਪਰ ਉਹਦੇ ਵਾਸਤੇ ਤੂੰ ਆਪਣੀ ਥਾਂ ਤੇ ਜਾਮਣ ਦੇ ਕੇ ਜਾ। ਤਿੰਨੇ ਗੱਲਾਂ ਉੱਥੇ ਪੂਰੀਆਂ ਕਰਨੀਆਂ ਉਹਦੇ ਵੱਸ ਤੋਂ ਬਾਹਰ ਦੀ ਗੱਲ ਸੀ। ਪਰ ਉਹ ਸਾਧ ਸੰਗਤ ਕੀ ਵੇਂਹਦਾ, ਅਜੇ ਅਦਾਲਤ ਦੇ ਵਿੱਚ ਜੱਜ ਉਹਨੂੰ ਫੈਸਲਾ ਸੁਣਾ ਰਿਹਾ ਤੇ ਇੰਨੇ ਨੂੰ ਅੱਧ ਖੜੀ ਉਮਰ ਦਾ ਕੋਈ ਸੱਜਣ ਆਇਆ, ਉਹਨੇ ਉਹਦੇ ਮੋਢੇ ਤੇ ਹੱਥ ਰੱਖਿਆ ਤੇ ਜੱਜ ਨੂੰ ਕਹਿ ਦਿੱਤਾ, ਇਹਦੀ ਥਾਂ ਤੇ ਜਾਮਣੀ ਇਹਦੀ ਮੈਂ ਭਰਦਾ, ਇਹਨੂੰ ਵਕਤ ਦੇ ਦਿਓ, ਇਹ ਪੈਸਿਆਂ ਦਾ ਪ੍ਰਬੰਧ ਕਰਕੇ ਤੁਹਾਡੇ ਪਾਸ ਆ ਜਾਏਗਾ, ਜੇ ਨਾ ਆਇਆ ਤੇ ਇਹਦੀ ਥਾਂ ਤੇ ਤੁਸੀਂ ਸਜ਼ਾ ਮੈਨੂੰ ਦੇ ਦਿਓ। ਸਾਧ ਸੰਗਤ, ਉਹ ਜਦੋਂ ਉੱਥੇ ਜਾਮਨੀ ਦੇ ਦਿੱਤੀ ਗਈ, ਵਾਪਸ ਮੁੜਿਆ ਤੇ ਵਾਪਸ ਮੁੜਨ ਤੇ ਉਹਨੂੰ ਉਹਦੇ ਨਗਰ ਦਿਆਂ ਨੇ, ਬੜਿਆਂ ਨੇ ਉਹਦੇ ਕੰਨ ਭਰੇ, ਤੂੰ ਬਾਹਰ ਊਠਾਂ ਦਾ ਵਪਾਰ ਕਰ ਰਿਹਾ ਮਿਸਰ ਦੇਸ਼ ਦੇ ਵਿੱਚ, ਤੇਰੀ ਧਰਮ ਪਤਨੀ, ਆਪਾਂ ਤਾਂ ਇਸਲਾਮ ਨੂੰ ਮੰਨਣ ਵਾਲੇ, ਤੇਰੀ ਧਰਮ ਪਤਨੀ ਰੋਜ਼ ਹਿੰਦੂ ਪੀਰ ਦੇ ਕੋਲ ਉਹਨਾਂ ਦੀ ਸੰਗਤ ਕਰਨ ਵਾਸਤੇ ਜਾਂਦੀ। ਉਹ ਹਿੰਦੂ ਪੀਰ ਕਹਿੰਦੇ ਸੀ ਗੁਰੂ ਨਾਨਕ ਨੂੰ ਉੱਥੋਂ ਦੇ ਲੋਕ, ਵੀ ਉਹ ਰੋਜ਼ ਉਹਦੇ ਕੋਲੇ ਉਹਨਾਂ ਦੀ ਸੰਗਤ ਕਰਨ ਵਾਸਤੇ ਜਾਂਦੀ। ਸਾਧ ਸੰਗਤ, ਜਦੋਂ ਵਾਪਸ ਆਇਆ, ਇਹ ਸਾਰੀ ਖਬਰ ਮਿਲੀ, ਪਹਿਲਾਂ ਹੀ ਪਰੇਸ਼ਾਨੀ ਤਾਂ ਬਹੁਤ ਸੀ, ਹੁਣ ਹੋਰ ਪਰੇਸ਼ਾਨੀ ਵੱਧ ਗਈ। ਅੱਗੋਂ ਧਰਮ ਪਤਨੀ ਸਲੀਮਾ ਦੇ ਨਾਲ ਮਿਲਾਪ ਹੋਇਆ ਤੇ ਪੁੱਛਦਾ, ਕਹਿੰਦਾ ਤੂੰ ਕਿਹੜੇ ਹਿੰਦੂ ਪੀਰ ਕੋਲ ਜਾਂਦੀ ਆ ਸੰਗਤ ਕਰਨ ਵਾਸਤੇ? ਉਹ ਕਹਿੰਦੀ ਵੀ ਇਹ ਮੈਂ ਤੁਹਾਨੂੰ ਬਾਅਦ ਵਿੱਚ ਦੱਸੂ ਮੈਂ ਕਿਹਦੇ ਕੋਲ ਜਾਂਦੀ ਐ, ਪਰ ਤੁਸੀਂ ਇਹ ਮੈਨੂੰ ਦੱਸੋ ਵੀ ਜਿਹੜਾ ਮਿਸਰ ਦੇਸ਼ ਵਿੱਚ ਤੁਹਾਡੇ ਤੋਂ ਕਤਲ ਹੋਇਆ ਉਹਦਾ ਕੀ ਬਣਿਆ? ਹੁਣ ਬੜੀ ਹੈਰਾਨੀ ਦੀ ਗੱਲ ਸੀ। ਉਹ ਹੈਰਾਨ ਇੰਨਾ ਹੋਇਆ, ਕਹਿੰਦਾ ਵੀ ਕਤਲ ਹੋਇਆ ਮਿਸਰ ਦੇਸ਼ ਦੇ ਵਿੱਚ, ਤੂੰ ਬੈਠੀ ਐ ਬਗਦਾਦ, ਤੈਨੂੰ ਉੱਥੋਂ ਬਾਬਤ ਕੀ ਪਤਾ ਵੀ ਮਿਸਰ ਦੇਸ਼ ਦੇ ਵਿੱਚ ਮੇਰੇ ਤੋਂ ਕਤਲ ਹੋਇਆ? ਉਹ ਕਹਿੰਦੀ ਵੀ ਹਾਂ, ਜੇ ਨਹੀਂ ਹੋਇਆ ਤੇ ਦੱਸ। ਕਹਿੰਦਾ ਹਾਂ, ਮੇਰੇ ਤੋਂ ਕਤਲ ਹੋਇਆ। ਉਸ ਕਤਲ ਦਾ ਮੈਨੂੰ ਬਹੁਤ ਵੱਡਾ ਹਰਜਾਨਾ ਭੁਗਤਣਾ ਪੈ ਰਿਹਾ। ਪਹਿਲਾਂ ਤਾਂ ਮੈਨੂੰ ਜੱਜ ਕਹਿ ਰਿਹਾ ਸੀ ਵੀ ਤੈਨੂੰ ਮੌਤ ਦੇ ਘਾਟ ਉਤਾਰ ਦੇਣਾ, ਜੇ ਉਹ ਨਹੀਂ ਤੇ ਉਹਦੇ ਤੋਂ ਬਾਅਦ ਉਹਨੇ ਮੈਨੂੰ ਕਿਹਾ ਵੀ ਆਪਣੀ ਥਾਂ ਤੇ ਇੰਨੇ ਪੈਸੇ ਭਰ ਦੇ ਜੇ ਮੌਤ ਕਬੂਲ ਨਹੀਂ। ਫਿਰ ਉਹਨੇ ਕਿਹਾ ਵੀ ਜੇ ਮੌਤ ਵੀ ਕਬੂਲ ਨਹੀਂ, ਪੈਸਿਆਂ ਦਾ ਵੀ ਪ੍ਰਬੰਧ ਨਹੀਂ, ਤੇ ਆਪਣੀ ਥਾਂ ਤੇ ਜਾਮਣ ਦੇ ਜਾ ਤੇ ਪੈਸਿਆਂ ਦਾ ਪ੍ਰਬੰਧ ਕਰਕੇ ਲੈ। ਸਲੀਮਾ, ਮੈਂ ਉਹ ਪੈਸਿਆਂ ਦਾ ਪ੍ਰਬੰਧ ਕਰਨ ਵਾਸਤੇ ਇੱਥੇ ਆਇਆ। ਸਾਧ ਸੰਗਤ, ਮੈਂ ਸੰਖੇਪ ਜਿਹਾ ਕਹਿ ਦਿਆਂ, ਸਮਾਪਤੀ ਵਾਲੇ ਪਾਸੇ ਆਵਾਂ। ਜਦੋਂ ਉਹਨੇ ਦੱਸਿਆ ਨਾ ਸਾਰੀ ਹਕੀਕਤ, ਤੇ ਸਲੀਮਾ ਨੂੰ ਅੱਗੋਂ ਕਹਿੰਦਾ ਵੀ ਹੁਣ ਮੈਂ ਇੰਨੇ ਪੈਸਿਆਂ ਦਾ ਪ੍ਰਬੰਧ ਕਰਕੇ ਇੱਥੋਂ ਲੈ ਕੇ ਜਾਣਾ ਤੇ ਉੱਥੇ ਜਾ ਕੇ ਜੱਜ ਦੇ ਸਾਹਮਣੇ ਰੱਖਣੇ, ਫਿਰ ਉਹ ਮੇਰੇ ਜਾਮਨ ਨੂੰ ਬਖਸ਼ੇਗਾ, ਨਹੀਂ ਤਾਂ ਮੇਰੀ ਥਾਂ ਤੇ ਮੇਰੇ ਜਾਮਨ ਨੂੰ ਮੌਤ ਦੇ ਘਾਟ ਉਤਾਰ।
ਜਦੋਂ ਪੈਸਿਆਂ ਦਾ ਪ੍ਰਬੰਧ ਕਰਕੇ ਉੱਥੇ ਗਿਆ, ਜੱਜ ਅੱਗੋਂ ਫੈਸਲਾ ਸੁਣਾਈ ਜਾਂਦਾ ਸੀ ਜਾਮਨ ਨੂੰ, ਲਾਸਟ ਦਿਨ ਸੀ। ਕਹਿੰਦਾ, ਜਿਹਦੀ ਜਾਮਨੀ ਤੂੰ ਦਿੱਤੀ ਹੈ, ਜੇ ਅੱਜ ਤੇਰੀ ਥਾਂ ਤੇ ਉਹ ਨਾ ਆਇਆ ਨਾ ਪੈਸੇ ਲੈ ਕੇ, ਤੇ ਉਹਦੀ ਥਾਂ ਤੇ ਤੈਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਏਗਾ। ਤੇ ਇਧਰੋਂ ਇਹਦਾ ਜਾਮਨ ਕਹਿ ਰਿਹਾ ਸੀ, ਜਿਹਦੀ ਅਸੀਂ ਜਾਮਣੀ ਭਰ ਦਈਏ ਉਹ ਕਦੀ ਮੁੱਕਰਦੇ ਨਹੀਂ ਹੁੰਦੇ, ਉਹ ਕਦੀ ਬਚਨ ਕਰਕੇ ਨਹੀਂ ਮੁੱਕਰਦੇ ਹੁੰਦੇ। ਪੈਸੇ ਰੱਖੇ, ਪਿੱਛੇ ਘੁੰਮ ਕੇ ਵੇਖਿਆ ਵੀ ਮੈਂ ਆਪਣੇ ਜਾਮਨ ਦਾ ਧੰਨਵਾਦ ਤਾਂ ਕਰ ਦਿਆਂ। ਪਿੱਛੇ ਘੁੰਮ ਕੇ ਵੇਖਿਆ, ਕੋਈ ਨਜ਼ਰ ਨਾ ਆਇਆ। ਅਦਾਲਤ ਵਿੱਚ ਖੜੇ ਲੋਕਾਂ ਤੋਂ ਪੁੱਛਦਾ ਵੀ ਕਿੱਥੇ ਗਿਆ ਉਹ ਜਾਮਨ, ਜਿਹਨੇ ਮੇਰੀ ਜਾਮਣੀ ਭਰੀ, ਜਿਹਨੇ ਮੈਨੂੰ ਮੌਤ ਦੇ ਮੂੰਹ ਚੋਂ ਬਚਾਇਆ? ਉਹ ਅਦਾਲਤ ਵਿੱਚੋਂ ਜਵਾਬ ਮਿਲਦਾ, ਸਾਨੂੰ ਨਹੀਂ ਪਤਾ ਕਿੱਥੇ ਗਿਆ, ਤੇਰੇ ਨਾਲ ਆਇਆ ਸੀ, ਤੇਰੇ ਨਾਲ ਚਲਾ ਗਿਆ, ਅਸੀਂ ਨਾ ਪਹਿਲਾਂ ਵੇਖਿਆ ਨਾ ਉਹਨੂੰ ਕਿਤੇ ਜਾਣਦੇ ਆਂ, ਬਸ ਤੇਰੇ ਨਾਲ ਹੀ ਕੋਈ ਆਇਆ ਸੀ, ਤੇਰੇ ਨਾਲ ਹੀ ਵਾਪਸ ਮੁੜ ਗਿਆ, ਸਾਨੂੰ ਇਸ ਬਾਬਤ ਜਾਣਕਾਰੀ ਕੋਈ। ਸਾਧ ਸੰਗਤ, ਅੱਜ ਜਦੋਂ ਵਾਪਸ ਮੁੜਿਆ ਨਾ, ਤੇ ਵਾਪਸ ਮੁੜ ਕੇ ਆਪਣੀ ਧਰਮ ਪਤਨੀ ਨੂੰ ਕਹਿੰਦਾ ਵੀ ਜਿਹੜੇ ਹਿੰਦੂ ਪੀਰ ਦੀ ਤੂੰ ਸੰਗਤ ਕਰਨ ਵਾਸਤੇ ਜਾਨੀ ਹੈ, ਜਿਹਦੇ ਪਾਸ ਤੂੰ ਰੋਜ਼ ਹਾਜ਼ਰੀ ਭਰਦੀ ਹੈ, ਅੱਜ ਮੇਰਾ ਚਿੱਤ ਕਰਦਾ ਵੀ ਉਹਦੇ ਦੀਦਾਰ ਇੱਕ ਵਾਰੀ ਮੈਂ ਵੀ ਕਰਾਂ ਤੇ ਵੇਖਾਂ ਕੌਣ ਹੈ ਉਹ ਜਿਹਦੇ ਪਾਸ ਬਹੁਤ ਵੱਡੀ ਤਾਦਾਦ ਵਿੱਚ ਸੰਗਤਾਂ ਆਉਂਦੀਆਂ, ਜਿਹਦੇ ਪਾਸ ਬਹੁਤ ਵੱਡੀ ਤਾਦਾਦ ਵਿੱਚ ਲੋਕ ਆਉਂਦੇ ਆ ਤੇ ਉਹਦਾ ਬਚਨ ਬਿਲਾਸ ਸੁਣਦੇ। ਉਹ ਕਹਿੰਦੀ, ਜੀ ਚਲੋ, ਮੈਂ ਤਿਆਰ ਹਾਂ। ਅਗਲਾ ਦਿਨ ਚੜਿਆ, ਅੰਮ੍ਰਿਤ ਵੇਲਾ ਸੀ, ਅਗਲਾ ਦਿਨ ਚੜਿਆ ਤੇ ਸਾਧ ਸੰਗਤ ਦੋਨੋਂ ਜੀ, ਸਲੀਮਾ ਤੇ ਉਹਦਾ ਘਰ ਵਾਲਾ ਦੋਨੋਂ ਜੀ, ਉਹ ਪਾਵਨ ਜਿੱਥੇ ਗੁਰੂ ਨਾਨਕ ਦਾ ਦਰਬਾਰ ਸਜਦਾ ਸੀ, ਜਿੱਥੇ ਭਾਈ ਮਰਦਾਨਾ ਜੀ ਵਰਗੇ ਸਿੱਖ ਰਬਾਬ ਵਜਾਇਆ ਕਰਦੇ ਸੀ, ਉੱਥੇ ਸਾਧ ਸੰਗਤ ਉਹ ਆਣ ਪਹੁੰਚੇ। ਮੂੰਹ ਹਨੇਰਾ ਸੀ, ਉਹਨਾਂ ਸਮਿਆਂ ਦੇ ਵਿੱਚ ਕੋਈ ਅੱਜ ਵਰਗਾ ਪ੍ਰਬੰਧ ਤਾਂ ਹੈ ਨਹੀਂ ਸੀ। ਜਦੋਂ ਥੋੜੀ ਜੀ ਲੋ ਲੱਗੀ, ਥੋੜਾ ਜਿਹਾ ਦਿਨ ਚੜਿਆ, ਉਹਦਾ ਘਰ ਵਾਲਾ ਉਹਦੀ ਆਪਣੀ ਧਰਮ ਪਤਨੀ ਸਲੀਮਾ ਨੂੰ ਰੋਕ ਕੇ ਕਹਿੰਦਾ, ਸਲੀਮਾ ਰੁਕ। ਉਹ ਹੈਰਾਨ ਬੜੀ ਵੀ ਕੀ ਹੋਇਆ, ਰੁਕਣ ਵਾਸਤੇ ਕਾਹਦੇ ਲਈ?
ਦੂਰੋਂ ਨਜ਼ਰ ਮਾਰ ਕੇ ਗੁਰੂ ਨਾਨਕ ਪਾਤਸ਼ਾਹ ਦੇ ਸਰੂਪ ਵੱਲ ਦੂਰੋਂ ਨਜ਼ਰ ਮਾਰ ਕੇ ਕਹਿੰਦਾ, ਸਲੀਮਾ, ਇਹ ਦਰਅਸਲ ਉਹੀ ਜਾਮਣ ਹੈ ਜਿਹੜਾ ਮਿਸਰ ਦੀ ਧਰਤੀ ਤੋਂ ਮੈਨੂੰ ਮੌਤ ਦੇ ਮੂੰਹ ਵਿੱਚੋਂ ਕੱਢ ਕੇ ਲੈ ਕੇ ਆਇਆ। ਇਹ ਉਹੀ ਜਾਮਨ। ਜਿਵੇਂ ਜਿਵੇਂ ਨੇੜੇ ਹੁੰਦਾ ਜਾਂਦਾ ਹੈ, ਗੁਰੂ ਨਾਨਕ ਦਾ ਸਰੂਪ ਦਿਸਦਾ। ਕਹਿੰਦਾ, ਹਾਂ ਹਾਂ, ਮੈਂ ਭੁੱਲ ਨਹੀਂ ਰਿਹਾ, ਚੰਗੀ ਤਰ੍ਹਾਂ ਮੈਨੂੰ ਚਿਹਰਾ ਯਾਦ ਹੈ। ਇਹ ਮੈਨੂੰ ਉੱਥੋਂ ਬਚਾ ਕੇ ਲੈ ਕੇ ਆਏ। ਜੇ ਇਹ ਕਿਤੇ ਉੱਥੇ ਮੇਰੀ ਜਾਮਣੀ ਨਾ ਭਰਦੇ ਤੇ ਫਿਰ ਮੈਂ ਮੌਤ ਦੇ ਮੂੰਹ ਚੋਂ ਬਚ ਨਹੀਂ ਸੀ ਕਦੀ ਸਕਦਾ। ਬਚਾਉਣ ਵਾਲੇ। ਸਲੀਮਾ, ਤੂੰ ਇਹਨਾਂ ਦੀ ਸੰਗਤ ਕਰਦੀ ਹੈ, ਤੂੰ ਇਹਨਾਂ ਦੇ ਪਾਵਨ ਦਰਬਾਰ ਵਿੱਚ ਆ ਕੇ ਇਹਨਾਂ ਦੇ ਬਚਨ ਸੁਣਦੀ ਹੈ। ਮੈਨੂੰ ਮਾਫ ਕਰੀਂ, ਮੈਂ ਤੇਰੀ ਕਰਨੀ ਤੇ ਤੇਰੀ ਸੰਗਤ ਤੇ ਸ਼ੱਕ ਕਰਦਾ ਰਿਹਾ। ਜੇ ਇਹਨਾਂ ਦੇ ਦਰ ਦੀ ਤੂੰ ਸੰਗਤ ਨਾ ਕਰਦੀ ਤੇ ਸ਼ਾਇਦ ਅੱਜ ਮੈਂ ਤੇਰੇ ਕੋਲੇ ਜਿਉਂਦਾ ਨਾ। ਇਹ ਸਾਰੀ ਦੀ ਸਾਰੀ ਬਖਸ਼ਿਸ਼ ਤੇਰੀ ਸੰਗਤ ਕਰਨ ਦੀ ਹੈ, ਗੁਰੂ ਨਾਨਕ ਦੀ ਕਿਰਪਾ ਦੀ ਹੈ। ਗੁਰੂ ਨਾਨਕ ਰਹਿਮਤ ਨਾ ਕਰਦਾ ਤੇ ਕਿਹਨੇ ਬਚਾਉਣਾ ਸੀ?